ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਇੱਕ ਤੁਹਾਨੂੰ ਇਸ ਮੱਝ ਦੀ ਵੀਡੀਓ ਦਿਖਾਉਣ ਲੱਗੇ ਆ। ਇਹ ਪਿੰਡ ਹਰੀਨੋ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ ਤੋਂ ਆਪਾਂ ਬਣਾਉਣ ਲੱਗੇ ਆ। ਕੋਟਕਪੂਰੇ ਤੋਂ ਰਾਮੇਆਣਾ ਮੱਲਣ ਨੂੰ ਜਿਹੜੀ ਸੜਕ ਜਾਂਦੀ ਆ, ਉਹਦੇ ਉੱਤੇ ਇਹ ਪਿੰਡ ਆ ਤੇ ਸੜਕ ਦੇ ਲਗਭਗ ਉੱਪਰ ਹੀ ਇਹ ਜਿਹੜਾ ਘਰ ਆ ਜਿਹਦੇ 'ਚ ਵੀਡੀਓ ਬਣਾਉਣ ਲੱਗੇ ਆ। ਇਹ ਘਰੇ ਹੀ ਪਸ਼ੂ ਰੱਖਿਆ ਦੁੱਧ ਪੀਣ ਨੂੰ। ਜਦੋਂ ਇੱਕ ਪਸ਼ੂ ਸੂ ਕੇ ਦੁੱਧ ਦਿੰਦਾ ਤੇ ਦੂਜਾ ਸੂ ਪੈਂਦਾ ਗਾ, ਉਹਦੇ ਚੋਂ ਇੱਕ ਵੇਚ ਦਿੱਤਾ ਜਾਂਦਾ ਗਾ, ਦੂਜੇ ਨੂੰ ਘਰੇ ਰੱਖ ਲਿਆ ਜਾਂਦਾ ਗਾ। ਇਹ ਇੰਨਾ ਕੁ ਸੈਟਅਪ ਆ ਜਿਹੜਾ ਗਾ ਘਰੇ ਇੰਨੀ ਕੁ ਜਗ੍ਹਾ 'ਚ ਲੱਗਾ ਗਾ। ਇਹ ਦੋ ਮੱਝਾਂ ਦੁੱਧ ਤੇ ਨੇ, ਇਹ ਮਗਰ ਦੋ ਝੋਟੀਆਂ ਨੇ। ਇਹਨਾਂ ਦੇ ਵਿੱਚੋਂ ਅੱਜ ਇਹ ਜਿਹੜੀ ਮੱਝ ਆ ਇਹ ਵਿਕਾਊ ਆ। ਇਹਦੇ ਬਾਰੇ ਆਪਾਂ ਜਿਹੜੀ ਡਿਟੇਲ ਹੈਗੀ ਆ ਪੂਰੀ ਲੈਨੇ ਆ ਵੀ ਇਹਦਾ ਸੂਏ ਬਾਰੇ, ਇਹਦੇ ਦੁੱਧ ਬਾਰੇ। ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਮਾਸਟਰ ਹਾਂ, ਸਰਕਾਰੀ ਜੌਬ ਕਰਦਾ।
ਸਰਕਾਰੀ ਜੌਬ ਕਰਦੇ ਹੋ। ਅੱਛਾ, ਜਿਹੜੀ ਆਪਾਂ ਅੱਜ ਇਹ ਮੱਝ ਵਿਕਾਊ ਕੀਤੀ ਹੈ, ਇਹਦੀ ਕੀ ਡਿਟੇਲ ਆ?
ਹਾਂਜੀ,
ਸੂਆ ਕਿੰਨਵਾਂ ਸੂਣੀ ਹੈ ਜੀ ਐਤਕੀ ਇਹ?
ਇਹ ਤੀਜੇ ਸੂਏ ਸੂਣੀ ਹੈ ਜੀ। ਪਹਿਲੇ ਸੂਏ ਨੇ ਕੱਟਾ ਦਿੱਤਾ ਸੀ, ਦੂਜੇ ਸੂਏ ਦੀ ਉਹ ਕੱਟੀ ਖੜੀ ਹੈ, ਅੱਜ ਸਾਲ ਦੀ ਹੋਈ ਹੈ ਪੂਰੀ।
ਠੀਕ ਹੈ। ਜਿਹੜੀ ਆਏ ਵਾਲੀ ਕੱਟੀ ਹੈ, ਅੱਛਾ, ਅੱਜ ਸਾਲ ਦੀ ਹੋ ਗਈ ਹੈ ਪੂਰੀ, ਜਨਮ ਦਿਨ ਅੱਜ ਇਹਦਾ, ਤੇ ਅੱਜ ਹੀ ਆਪਾਂ ਇਹਦੀ ਜਿਹੜੀ ਮਾਂ ਹੈਗੀ ਉਹ ਵਿਕਾਊ ਕਰਤੀ ਹੈ।
ਹਾਂ, ਅੱਜ ਦਾ ਜਨਮ ਦਿਨ ਹੈ ਜੀ। ਹਾਂਜੀ,
ਅੱਛਾ, ਇਹਨੇ ਦੂਜੇ ਸੂਏ ਆਪਣੇ ਕੋਲੇ ਕਿੰਨਾ ਦੁੱਧ ਕੱਢਿਆ ਹੈਗਾ?
ਇਹਨੇ ਜੀ ਚੌਦਾਂ ਸਾਢੇ ਚੌਦਾਂ ਮਤਲਬ ਦਿੰਦੀ ਹੈ। ਤੇ ਇਹਦੀ ਜਿਹੜੀ ਮੇਨ ਗੱਲ ਹੈ ਵੀ ਮਹੀਨੇ ਕੁ ਤੱਕ ਹੀ ਫੈਟ ਇਹ ਇਹਨੇ ਦਸ ਤੋਂ ਟਪਾ ਦੇਣੀ ਹੈ ਤੇ ਤੇਰਾਂ ਚੌਦਾਂ ਤੱਕ ਫੈਟ ਜਾਂਦੀ ਹੈ।
ਅੱਛਾ ਜੀ, ਤੇਰਾਂ ਚੌਦਾਂ ਤੱਕ ਫੈਟ।
ਕੋਈ ਫਾਰਮ ਤੇ ਸ਼ਾਇਦ ਦੁੱਧ ਵੱਧ ਜੇ ਤੇ ਫੈਟ ਘੱਟ ਜੇ, ਇਸ ਤਰ੍ਹਾਂ ਹੋ ਸਕਦਾ।
ਠੀਕ ਹੈ। ਤੇ ਜਿਹੜੀ ਇਹ ਮੰਨ ਕੇ ਚਲੋ ਆਪਾਂ ਗੱਲ ਕਰਦੇ ਆਂ ਵੀ ਇਹ ਦੁੱਧ ਚੌਦਾਂ ਲੀਟਰ ਵਾਂਗੂ ਜਾਂ ਸਾਢੇ ਚੌਦਾਂ ਵਾਂਗੂ ਦਿੰਦੀ ਹੈ, ਇਹ ਲੰਮਾ ਟਾਈਮ ਦਿੰਦੀ ਹੈ ਜਾਂ ਮਤਲਬ ਦੂਜੇ ਜਿਵੇਂ ਨਾਰਮਲ ਮੱਝਾਂ ਹੁੰਦੀਆਂ ਵੀ ਛੇਤੀ ਭੱਜ ਜਾਂਦੀਆਂ ਗੀਆਂ?
ਇਹ ਆਪਣੇ ਕੋਲੇ ਦੋਨੇ ਵਾਰੀ ਇਹ ਪੂਰੇ ਦੋ ਮਹੀਨਿਆਂ ਤੋਂ ਬਣ ਜਾਂਦੀ ਹੈ ਤੇ ਬਣਨ ਤੋਂ ਬਾਅਦ ਛੇ, ਸਾਢੇ ਛੇ, ਸੱਤ ਮਹੀਨੇ ਤੱਕ ਵੀ ਦੁੱਧ ਦਿੱਤਾ ਇਹਨੇ ਪਿਛਲੇ ਸੂਏ, ਐਤਕੀ ਸਾਢੇ ਛੇ ਮਹੀਨੇ ਦਿੱਤਾ।
ਠੀਕ ਹੈ, ਸਾਢੇ ਛੇ ਮਹੀਨੇ ਤੇ ਫਿਰ ਆਪਾਂ ਇਹਨੂੰ ਜਿਹੜਾ ਹੈਗਾ ਦੁੱਧ ਬੰਦ ਕਰ ਦਿੰਦੇ ਹਾਂ।
ਹਾਂ,
ਅੱਛਾ, ਇਹਦੀ ਰੇਟ ਦੀ ਡਿਮਾਂਡ ਕੀ ਰੱਖਦੇ ਹਾਂ ਆਪਾਂ?
ਇਹਦੇ ਜੀ ਆਪਾਂ ਇੱਕ ਪੰਤਾਲੀ।
ਇੱਕ ਪੰਤਾਲੀ। ਤੋੜ ਕੇ ਦਿਖਾ ਦਿਓ ਜੀ।
ਹਾਂਜੀ, ਥੋੜੇ ਜਿਹੇ ਡਰਦੇ ਆ ਪਸ਼ੂ ਕਿਉਂਕਿ ਕੱਢੇ ਬਾਹਰ ਨਹੀਂ, ਬਾਹਰ ਘੱਟ ਕੱਢੇ ਆ।
ਬਿਲਕੁਲ ਜੀ, ਜਿਹੜੇ ਘਰੇਲੂ ਵੀਰ ਕੋਲੇ ਆਪਣੇ ਖਾਸ ਕਰਕੇ ਮੱਝਾਂ ਹੁੰਦੀਆਂ ਜਿਹੜੀਆਂ, ਉਹ ਡਰਦੀਆਂ ਹੁੰਦੀਆਂ ਕਿਉਂਕਿ ਘਰ ਇੱਕ ਸਿਰਫ ਇਕੱਲਾ ਡਾਕਟਰ ਹੀ ਆਉਂਦਾ ਹੈਗਾ, ਨਾਰਮਲ ਕੋਈ ਆਉਂਦਾ ਨਹੀਂ ਹੁੰਦਾ ਹੈਗਾ, ਤੇ ਤਾਂ ਕਰਕੇ ਪਸ਼ੂਆਂ ਨੂੰ ਇਹ ਲੱਗਦਾ ਜਦੋਂ ਕੋਈ ਬੰਦਾ ਆ ਜਾਂਦਾ ਵੀ ਇਹ ਡਾਕਟਰ ਹੀ ਹੋਊਗਾ, ਟੀਕਾ ਲਾਊਗਾ। ਮੱਝ ਦੇਖ ਲਓ ਤੁਸੀਂ ਦੋਸਤੋ, ਪੂਰਾ ਕੱਦ ਕਾਠ ਦੀ ਮੱਝ ਆ ਤੇ ਚੰਗੀ ਸੰਭੀ ਵੀ ਹੈ, ਕੋਈ ਹੱਡ ਨਹੀਂ ਦਿੰਦਾ। ਪਿੱਛਾ ਦੇਖ ਲਓ ਕਿੰਨਾ ਚੌੜਾ ਹੈਗਾ, ਪਿੱਠ ਪੁੜਾ ਪੂਰੇ ਚੌੜੇ ਪਿੱਠ ਪੁੜੇ ਦੀ ਹੈ, ਕਾਲੇ ਰੰਗ ਦੇ ਵਿੱਚ ਆ, ਕੱਲੀ ਪੂਛ ਥੋੜੀ ਜਿਹੀ ਆ ਤੇ ਬਾਕੀ ਹਜੇ ਦਿਨ ਲੈਂਦੀ ਆ। ਆਰਡਰ ਵੇਖ ਲਓ ਤੁਸੀਂ, ਹੁਣੇ ਪੱਟੀ ਆਉਂਦੀ ਹੈ। ਪਿੱਛੋਂ ਚੜਾਈ ਦੇਖ ਲਓ ਹਵਾਨੇ ਦੀ, ਥਣ ਦੇਖ ਲਓ, ਬਿਲਕੁਲ ਹੱਥੀ ਚੁਆਈ ਵਾਲੇ ਥਣ ਆ।
ਵੇਲ ਬਹੁਤ ਆ ਮੱਝ ਦੀ। ਦੁੱਧ ਮੇਰੇ ਹਿਸਾਬ ਨਾਲ ਐਤਕੀ ਵੀ ਇਹ ਚੰਗਾ ਪਾ ਦੂ ਜੇ ਕੋਈ ਸੰਭਾਲ ਵਾਲਾ ਵੀਰ ਲੈ ਜਾਂਦਾ। ਇੱਕ ਵਾਰੀ ਬੰਨ ਲੈਣ ਤੋਂ ਤੁਹਾਨੂੰ ਮੈਂ ਨੇੜੇ ਜਾ ਕੇ ਵੀ ਹਵਾਨਾ ਜਿਹੜਾ ਹੈਗਾ ਦਿਖਾ ਦਿੰਦਾ। ਕਿਸਾਨ ਵੀਰੋ, ਹਵਾਨਾ ਦੇਖੋ, ਪਿੱਛੇ ਵੀ ਬਾਹਰ ਨਿਕਲਿਆ ਹੋਇਆ। ਹਜੇ ਦਿਨ ਮੇਰੇ ਹਿਸਾਬ ਨਾਲ ਕਿੰਨੇ ਲੈਂਦੀ ਜੀ? ਪੰਜ ਦਿਨ ਬਾਕੀ ਹੈ ਜੀ, ਛੇ ਦਿਨ ਬਾਕੀ ਆ ਹਜੇ।
ਛੇ ਦਿਨ ਬਾਕੀ ਹੈ ਜੀ ਇਹਦੇ ਹਜੇ।
ਹਜੇ ਮੱਝ ਨੇ ਭਰਨਾ। ਤੇ ਹਵਾਨਾ ਦੇਖ ਲਓ ਤੁਸੀਂ, ਪਰਸੋਂ ਸ਼ੁਰੂ ਕੀਤਾ ਜੇ।
ਇਹਦਾ ਹਜੇ ਪਰਸੋਂ ਹੀ ਸ਼ੁਰੂ ਕੀਤਾ ਜੀ ਭਰਨਾ ਹਵਾਨਾ ਸਵਾਰ ਕੇ।
ਤੁਸੀਂ ਇਹ ਹਿਸਾਬ ਲਾ ਲਓ ਵੀ ਇੱਕ ਹਿਸਾਬ ਨਾਲ ਜੇ ਤੁਸੀਂ ਦੇਖੋਗੇ ਕੱਚੀ ਜੇ ਆਪਾਂ ਗੱਗੇ ਤੇ ਗੱਲ ਕਰ ਸਕਦੇ ਹਾਂ, ਹਵਾਨੇ ਦੇ ਉੱਤੇ ਨਾੜਾਂ ਵੀ ਤੁਹਾਨੂੰ ਦੋਸਤੋ ਦੀਂਦੀਆਂ, ਇਹ ਢਿੱਲ ਵੀ ਤੁਹਾਨੂੰ ਪੂਰੀ ਦਿੰਦੀ ਆ। ਹੱਥੀ ਚੁਆਈ ਵਾਲਾ ਇੱਕੋ ਜਿਹਾ ਥਣ ਲੱਗਿਆ, ਚਾਰ ਇੱਕੋ ਜਿਹੇ ਥਣ ਆ, ਇੱਕੋ ਜਿਹੀ ਦੂਰੀ ਤੇ ਆ ਬਿਲਕੁਲ। ਤੁਸੀਂ ਪਿੱਛੋਂ ਹਵਾਨਾ ਦੇਖ ਲਿਆ, ਅਗਾੜੀ ਵੀ ਤੁਹਾਨੂੰ ਦਿਖਾ ਦਿੰਦੇ ਆ। ਹਜੇ ਦੁੱਧ ਭਰਨਾ ਸ਼ੁਰੂ ਕੀਤਾ, ਹਜੇ ਮੱਝ ਨੇ ਛੇ ਸੱਤ ਦਿਨ ਲੈ ਲੈਣੇ ਆ ਤੇ ਉਦੋਂ ਤੀਕ ਇਹ ਮੱਝ ਪੂਰੀ ਫਸ ਜੂਗੀ। ਜੇ ਤੁਸੀਂ ਦੇਖੋ, ਹਜੇ ਦੇਖੋ ਤੁਸੀਂ ਢਿੱਲਾਂ ਪੰਗਾ, ਹਵਾਨਾ ਦੇਖ ਲਓ,
ਇਹ ਹਵਾਨਾ ਤਾਂ ਜੀ ਗਾਂ ਵਾਂਗੂ ਬਣਾਉਂਦੀ ਹੈ, ਚੰਗੇ ਦੁੱਧ ਵਾਲੀ ਗਾਂ।
ਬਿਲਕੁਲ ਦੇਖਣ ਦੇ ਵਿੱਚ ਦਿਖ ਰਿਹਾ ਹੈਗਾ ਗਾਂ ਵਰਗਾ ਹਵਾਨਾ ਹੈਗਾ ਤੇ ਉੱਚੀ ਲੰਮੀ ਚੌੜੀ ਮੱਝ ਆ। ਜਿਹੜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ, ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਸੰਪਰਕ ਕਰ ਸਕਦੇ ਆ। ਤੁਸੀਂ ਆਪ ਆ ਕੇ ਦੇਖ ਕੇ ਪਾਸ ਕਰਕੇ ਜਿਹੜਾ ਹੈਗਾ ਪਸ਼ੂ ਲੈਣਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।